ਅੱਲਾ ਕਰੇ ਜੁਗ ਜੁਗ ਜਿਉਣ ਜੋੜੀਆਂ ਓਏ, ਮੌਲਾ ਕਰੇ।
ਬਰਨਾਲੇ ਵਾਲੇ ਐਸਡੀ ਕਾਲਜ ਤੋਂ ਬਾਅਦ, ਯੂਥ ਫੈਸਟੀਵਲ ਤੋਂ ਬਾਅਦ ਅਸੀਂ ਸਿੱਧਾ ਬਠਿੰਡੇ ਲੈਂਡ ਹੋਏ ਆ ਰਜਿੰਦਰਾ ਕਾਲਜ 'ਚ, ਤੇ ਇੱਥੇ ਵੀ ਚੱਲ ਰਿਹਾ ਹੈਗਾ ਯੂਥ ਫੈਸਟੀਵਲ। ਮਾਹੌਲ ਪੂਰਾ ਇੱਕ ਨੰਬਰ ਆ।
ਇੱਕ ਨੰਬਰ ਹੀ ਆ।
ਨੰਬਰ ਆ, ਹਾਂ।
ਇੱਕ ਨੰਬਰ ਹੀ ਆ।
ਹਾਂ, ਤੇ ਇੱਥੇ ਕਿਹੜੇ ਨੇ ਹੁਣ ਅੱਜ ਚੀਫ ਗੈਸਟ?
ਚੀਫ ਗੈਸਟ ਹੈ ਭਗਵੰਤ ਮਾਨ ਹੀ ਕਿਹਾ, ਫੋਰਸ ਬਹੁਤ ਲੱਗੀ ਵੀ ਆ।
ਫੋਰਸ ਲੱਗੀ ਵੀ ਆ, ਭਗਵੰਤ ਮਾਨ ਨੇ ਸ਼ਾਇਦ ਆਉਣਾਗਾ। ਬਾਕੀ ਦੇਖੋ।
ਬਾਕੀ ਫੋਨ ਕਰਕੇ ਕੀਤਾ।
ਫੋਨ ਕਰਦੇ ਕੀਤਾ ਹੋਇਆ ਹੈਗਾ। ਤੇ ਸਿਰਾ ਮਾਹੌਲ ਆ। ਲਓ ਜੀ।
ਇੱਕ ਨੰਬਰ ਹੀ ਆ, ਮੜਾ ਉੱਧਰ ਦਿਖਾ ਦੇ ਆ ਬਾਈਆਂ ਨੂੰ।
ਤੇ ਅੱਜ ਸਾਡੇ ਨਾਲ ਆ ਮੁੰਡਾ ਆਇਆ ਜਸ਼ਨ ਮੇਰੇ ਪਿੰਡੋਂ।
ਅੱਛਾ।
ਆਪਾਂ ਹੁਣ ਤਾਂ ਪੜ੍ਹਦੇ ਬਾਬਾ ਮੋਨੀ ਚ, ਪਰ ਇੱਥੇ ਆਪਾਂ ਸਪੈਸ਼ਲ ਦੇਖਣ ਆਏ ਆ ਪ੍ਰੋਗਰਾਮ।
ਮਹਿਫਲ ਮਿੱਤਰਾਂ ਦੀ ਦੇਖਣ ਆਇਆਗਾ।
ਪ੍ਰੋਗਰਾਮ ਪੂਰਾ ਘੈਂਟ ਹੈਗਾ। ਤੇ ਹੁਣ ਸਾਡੇ ਨਾਲ ਜੇਤੂ ਕਿਹੜਾ ਹੈਗਾ ਮੀਕਾ।
ਹਾਂਜੀ, ਹਾਂਜੀ।
ਮਨਪ੍ਰੀਤ ਵੀਰਾ।
ਤੇ ਤੁਹਾਨੂੰ ਦਿਖਾਵਾਂਗੇ ਮਾਹੌਲ ਪੂਰਾ। ਓਕੇ, ਇੱਕ ਨੰਬਰ, ਜੋੜੀਆਂ ਬਹੁਤ ਬੈਠੀਆਂ।
ਬਾਈ ਦਾ ਮਫਲਰ ਦਿਖਾ ਦੇ।
ਲੈ ਤੁਹਾਨੂੰ ਬਾਈ ਦਾ ਮਫਲਰ ਦਿਖਾਉਣੇ ਆ।
ਹਾਈ ਕਰਦੇ ਬਾਈ।
ਠੀਕ ਆ ਬਾਈ।
ਪਿੰਡ ਸੁਣੀਦਾ, ਪਿੰਡ ਸੁਣੀਦਾ ਧੂਰੀ, ਉੱਥੋਂ ਦੇ ਦੋ ਅਮਲੀ ਸੁਣੀਦੇ।
ਵਾਹ ਜੀ ਵਾਹ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਧੂਰੀ, ਉੱਥੋਂ ਦੇ ਦੋ ਅਮਲੀ ਸੁਣੀਦੇ, ਕੱਛ 'ਚ ਰੱਖਣ ਕਤੂਰੀ।
ਵਾਹ।
ਕੱਛ 'ਚ ਰੱਖਣ ਕਤੂਰੀ।
ਰੁੱਖੀ ਮਿੱਸੀ।
ਕਿਆ ਬਾਤ ਹੈ।
ਰੁੱਖੀ ਮਿੱਸੀ, ਉਹਨੂੰ ਖਵਾਉਂਦੇ ਚੂਰੀ।
ਵਾਹ।
ਉਹ ਜਿਹਦਾ ਲੱਕ ਪਤਲਾ, ਉਹ ਹੈ ਮਜਾਜਨ ਪੂਰੀ। ਜਿਹਦਾ ਲੱਕ ਪਤਲਾ,
ਕਿਆ ਬਾਤ ਹੈ। ਕੋਈ ਧੁੱਪ ਬਹੁਤ ਆ ਤੇ ਰੰਗ ਵੀ ਨਾ ਕਾਲਾ ਹੋ ਜੇ। ਤੇ ਤੁਹਾਨੂੰ ਦਿਖਾਉਣੇ ਆ ਸਾਰਾ ਮਾਹੌਲ ਇੱਥੇ। ਮਾਹੌਲ ਜਮਾ ਇੱਕ ਨੰਬਰ ਆ। ਤੇ ਸਿਰਾ ਕਰਾਈ ਪਈ ਆ ਬਠਿੰਡੇ। ਤੇ ਆ ਮੇਰੇ ਬਾਈ ਹੋਣੀ ਖੜੇ ਆ ਸਾਰੇ, ਇਹਨਾਂ ਤੋਂ ਪੁੱਛਦੇ ਆ। ਹੋਰ ਬਾਈ, ਕਿਵੇਂ ਆ ਮਾਹੌਲ ਇੱਥੇ ਬਠਿੰਡੇ?
ਮੈਂ ਇੱਕ ਨੰਬਰ ਆ ਬਾਈ।
ਇੱਕ ਨੰਬਰ ਆ। ਐਸਡੀ ਚ ਤਾਂ ਨਹੀਂ ਗਏ ਬਰਨਾਲੇ? ਨਹੀਂ ਵੀਰੇ। ਪਹਿਲੀ ਵਾਰੀ ਆਏ ਹੋ ਇੱਥੇ ਜਾਂ ਪੜ੍ਹਦੇ ਪੁੜ੍ਹਦੇ ਹੋ?
ਨਹੀਂ, ਤੂੰ ਹੋਰ ਸਵਾਲ ਕਰੋ ਯਾਰ ਕੋਈ।
ਤੇ ਕਿਵੇਂ ਮਾਹੌਲ ਕਿਵੇਂ ਇੱਥੇ? ਇੱਕ ਨੰਬਰ ਪੂਰਾ। ਠੀਕ ਹੈ, ਓਕੇ ਬਾਈ, ਮਿਲਦੇ ਆ। ਆ ਜਾਓ ਮੁੰਡਿਓ। ਯਾਰ ਆਵੇ ਆ ਗਿਆ ਤੇ ਹੁਣ ਗਰਦ ਕੱਢ ਦੇਂਗੇ ਇੱਥੇ ਬਠਿੰਡੇ। ਓਏ ਆ ਜਾਓ ਮੁੰਡਿਓ। ਅਬੇ ਕਿਵੇਂ ਆ ਮਾਹੌਲ ਇੱਥੇ ਓਏ?
ਬੇਬੀ।
ਮਾਹੌਲ ਪੂਰਾ ਬੇਬੀ। ਸਿਰਾ ਮਾਹੌਲ ਆ ਯਾਰ, ਇੱਕ ਨੰਬਰ ਆ। ਤੇ ਹੁਣ ਆਪਾਂ ਸਟਾਲਾਂ ਤੇ ਚੱਲਦੇ ਆ। ਕੀ ਖਵਾ ਕੇ ਲਿਆਣਾ?
ਖਾ ਲਿਓ।
ਐ ਨਹੀਂ ਮਾੜਾ ਯਾਰ, ਉੱਚੀ ਬੋਲ, ਇਹ ਚ ਪਤਾ ਲੱਗੇ।
ਖਾ ਲਓ ਮੈਂ ਜੋ ਖਾਣਾ।
ਚਲੋ। ਚੱਲ ਕੁਛ ਖਵਾ। ਚਲੋ ਬਈ ਆਪਾਂ ਕੁਛ ਖਾ ਆਈਏ ਸਟਾਲਾਂ ਤੇ, ਆ ਜਾਓ।
ਲੈ ਬਈ, ਮਾਹੌਲ ਪੂਰਾ ਇੱਕ ਨੰਬਰ ਆ, ਬਹੁਤ ਇਕੱਠ ਆ, ਬਹੁਤ ਜ਼ਿਆਦਾ ਆ ਨਾ, ਪੈਰ ਰੱਖਣ ਨੂੰ ਥਾਂ ਨਹੀਂ ਹੈਗਾ। ਲੈ ਤੇ ਠੀਕ ਆ, ਬਹੁਤ ਬਹੁਤ ਮਾਹੌਲ ਤਕੜਾ ਗਾ।
ਬਾਈ ਲੱਭ ਕੋਈ ਜਿਹਦਾ ਮਾਹੌਲ ਪੁੱਛ।
ਮਾਹੌਲ ਪੁੱਛਦੇ ਆ। ਚਲ ਆਹ ਬਾਈ ਤੋਂ ਪੁੱਛਦੇ ਆ। ਬਾਈ ਵਧੀਆ ਲੱਗਦਾ। ਬਾਈ, ਮਾਹੌਲ ਕਿਵੇਂ ਆ? ਵਧੀਆ, ਠੀਕ ਆ। ਲਓ ਜੀ, ਹੁਣ ਤੁਹਾਨੂੰ ਨਾਟਕ ਦਿਖਾਵਾਂਗੇ ਤੇ ਬਾਈ ਆਪਾਂ ਸੱਭਿਆਚਾਰ ਨਾਲ ਬਹੁਤ ਜੁੜੇ ਹੋਏ ਆ, ਆਪਾਂ ਨੂੰ ਵਧੀਆ ਸੱਭਿਆਚਾਰ ਨਾਲ ਜੁੜੇ ਹੋਏ ਬੰਦੇ ਮਿਲ ਗਏ ਆ। ਹੋਰ ਬਾਈ, ਕੀ ਹਾਲ ਨੇ?
ਵਧੀਆ ਬਈ।
ਐਨੂੰ ਬੰਦਾ ਬੈਠ ਗਈ ਯਾਰ। ਆਏ ਹਾਏ। ਹੋਰ ਬਾਈ, ਕੀ ਹਾਲ ਨੇ?
ਵਧੀਆ
ਮਰਾਸੀਆ, ਕੜਤਾ ਨਾ ਪਾੜ ਦੀ।
ਹਾਂ, ਤੇ ਕੀ ਸੁਣਾ ਰਿਹਾ ਹੁਣ ਫਿਰ ਸਾਨੂੰ?
ਅਰੇ ਲੈ ਬਈ, ਗਾਣਾ ਸੁਣਾ ਦੇ ਕਿ ਪੰਚ ਸੁਣਾਈਏ, ਤੂੰ ਦੱਸ।
ਜੋ ਤੈਨੂੰ ਪਰਫੈਕਟ ਲੱਗਦਾ, ਤੂੰ ਜਿਹੜੀ ਚੀਜ਼ ਪਰਫੈਕਟ ਆ ਉਹ ਸੁਣਾ ਸਾਨੂੰ।
ਲੈ ਪੰਚ ਸੁਣਾ ਦਿੰਦੇ ਫਿਰ। ਆ ਚਵਲ ਦੀ ਗੱਲ ਹੀ ਸੁਣਾ ਆ, ਚਵਲ ਦੀ ਗੱਲ, ਅਸਲ ਘਟਨਾ ਬਈ ਇਹ ਚਵਲ ਦੀ, ਉਹ ਸੁਣਾਉਣਾ ਜੀ।
ਪੰਚ ਸੁਣਾ ਦੇ। ਹੁੰਦਾ ਕੀ ਆ ਵੈਸੇ ਪੰਚ ਬਾਈ? ਚੱਲ, ਅਸਲ ਘਟਨਾ ਚਵਲ ਦੀਆਂ।
ਆ ਲੈ ਜਮਾਨੋ, ਆ ਚਵਲ ਦੀ ਗੱਲ ਸੁਣ ਲਓ।
ਆ ਜਾ ਬਾਈ, ਤੂੰ ਵੀ ਪਿੱਛੇ ਆ ਜਾ ਯਾਰ, ਚੁੱਪ ਰਹੋ।
ਉਹ ਲੈ ਜਮਾਨੋ, ਆ ਚਵਲ ਦੀ ਗੱਲ ਸੁਣ ਲਓ। ਉਹ
ਹਾਂ ਬਾਈ,
ਸੁਣਾ ਦੇ।
ਪਿੱਛੇ ਜੇ ਹੋ ਗਿਆ ਇਹਦਾ ਪੇਟ ਖਰਾਬ,
ਪੇਟ ਖਰਾਬ।
ਹਾਂ,
ਇਹ ਚਲਾ ਗਿਆ ਡਾਕਟਰ ਕੋਲੇ। ਉਹ
ਡਾਕਟਰ ਕੋਲੇ।
ਅੱਛਾ
ਡਾਕਟਰ ਇਹਨੂੰ ਕਹਿੰਦਾ ਨਰਮ ਚੀਜ਼ਾਂ ਖਾਇਆ ਕਰ।
ਜੀ ਡਾਕਟਰ ਕਹਿੰਦਾ ਨਰਮ ਚੀਜ਼ਾਂ ਖਾਇਆ ਕਰ।
ਅੱਛਾ,
ਓਏ ਡਾਕਟਰ ਕਹਿੰਦਾ ਨਰਮ ਚੀਜ਼ਾਂ ਖਾਇਆ ਕਰ।
ਜੀ ਡਾਕਟਰ ਕਹਿੰਦਾ ਨਰਮ ਚੀਜ਼ਾਂ ਖਾਇਆ ਕਰ।
ਇਹ ਚਵਲ ਸਵੇਰੇ ਸਾਜਰੇ ਉੱਠਿਆ, ਉਹ ਜਵਾਕ ਦਾ ਡਾਈਪਰ ਖਾ ਗਿਆ।
ਉੱਠਿਆ।
ਕਹਿੰਦਾ ਨਰਮ ਬੜਾ ਸੀ, ਉਹ ਪੋਲਾ ਪੋਲਾ।
ਉਹ ਤੁਹਾਡੀ ਬਸ ਕਰਿਆ ਕਰ, ਐਵੇਂ ਮਾਰੀ ਜਾਂਦਾ। ਅਮਰਾਸਿਆ, ਮੈਂ ਤੈਨੂੰ ਇੱਕ ਸੱਚੀ ਗੱਲ ਸੁਣਾਵਾਂ?
ਓਏ ਸੁਣਾ ਦੇ।
ਉਹ ਮੈਂ ਸਕੂਲੇ ਪੜ੍ਹਦਾ ਸੀ, ਉੱਥੇ ਮੈਨੂੰ ਹੋ ਗਿਆ ਇੱਕ ਕੁੜੀ ਨਾਲ ਪਿਆਰ।
ਅੱਛਾ, ਸਕੂਲੇ ਪੜ੍ਹਦਾ ਸੀ। ਅੱਛਾ, ਕੁੜੀ ਨਾਲ ਪਿਆਰ ਹੋ ਗਿਆ ਜੀ।
ਉਹਨੂੰ ਮੈਂ ਕੀਤਾ ਇਜ਼ਹਾਰ ਕਰਤਾ।
ਅੱਛਾ, ਇਜ਼ਹਾਰ ਵੀ ਕਰਤਾ ਜੀ। ਅੱਛਾ, ਫੇਰ?
ਉਹ ਕਹਿੰਦੀ ਕੀ ਖੱਟਣਾ ਮੈਂ ਤੇਰੀ ਹੀਰ ਬਣ ਕੇ।
ਉਹ ਕੀ ਖੱਟਣਾ ਮੈਂ ਤੇਰੀ ਹੀਰ ਬਣ ਕੇ।
ਆਹਾ ਹਾ, ਕੀ ਬਾਤ ਹੈ।
ਰਾਸਿਆ, ਉਹ ਕਹਿੰਦੀ ਕੀ ਖੱਟਣਾ ਮੈਂ ਤੇਰੀ ਹੀਰ ਬਣ ਕੇ, ਰੱਖੜੀ ਬਣਾ ਲਾ ਮੈਥੋਂ ਵੀਰ ਬਣ ਕੇ।
ਓਏ ਅੱਗੇ ਵੀ ਤਾਂ ਭੌਂਕ।
ਆਹ ਤੁਹਾਡੀ ਭੈਣ ਨੂੰ
ਧੋਖਾ ਹੋ ਗਿਆ, ਦੁੱਖ ਸੁਣਾਉਣ ਡਿਆ।
ਉਹ ਲੈ ਜਮਾਨੋ, ਉਹ ਲੈ ਨਹੀਂ ਮਾਰਦੇ ਬਈ, ਇਹ ਨਾ ਤਰੀਕਾ ਹੁੰਦਾ ਤਾਂ ਕਰਕੇ।
ਉਹ ਤਾਂ ਮੈਂ ਇਹਦਾ ਦੁੱਖ ਨਹੀਂ ਲੱਗਦਾ ਫਿਰ ਯਾਰ ਜੇ ਮਾਰਦੇ ਹੋ। ਅੱਛਾ ਅੱਛਾ, ਤਰੀਕਾ ਹੁੰਦਾ ਤੁਹਾਨੂੰ।
ਆ ਲੈ ਜਮਾਨੋ,
ਤੇ ਆ ਵਜਾ ਕੇ ਗੀਤ ਗੂਤ ਸੁਣਾ ਸਕਦੇ ਹੋ?
ਸੁਣਾ ਦਿੰਨੇ ਜੀ।
ਸੁਣਾ ਫਿਰ ਯਾਰ।
ਗੀਤ ਸੁਣਾਈਏ।
ਹਾਂ,
ਉਹ ਬੰਨਾ ਬੰਨੀ ਖੇਡਣ ਕੰਗਣਾ ਵੇ, ਕਿਹੜਾ ਨਿੱਤ ਪੰਡਾਂ ਨੇ ਮੰਗਣਾ।
ਬੰਨਾ ਬੰਨੀ ਖੇਡਣ ਕੰਗਣਾ ਵੇ ਕਿਹੜਾ ਨਿੱਤ ਪੰਡਾਂ ਨੇ ਮੰਗਣਾ।
ਬੰਨਾ ਬੰਨੀ ਖੇਡਣ ਕੰਗਣਾ ਵੇ, ਕਿਹੜਾ ਨਿੱਤ ਪੰਡਾਂ ਨੇ ਮੰਗਣਾ।
ਬੰਨਾ ਬੰਨੀ ਖੇਡਣ ਕੰਗਣਾ ਵੇ ਕਿਹੜਾ ਨਿੱਤ ਪੰਡਾਂ ਨੇ ਮੰਗਣਾ।
ਕਿਹੜਾ ਨਿੱਤ ਪੰਡਾਂ ਨੇ ਮੰਗਣਾ, ਉਹ ਪਰ ਪਰ ਦੇਵੋ ਚੋਲੀਆਂ।
ਦੇਵੋ ਚੋਲੀਆਂ, ਅੱਲਾ ਕਰੇ ਜੱਗ ਜੱਗ ਜਾਣ ਜੋੜੀਆਂ।
ਅੱਲਾ ਕਰੇ ਜੁਗ ਜੁਗ ਜਾਣ ਜੋੜੀਆਂ, ਓਏ ਮੌਲਾ ਕਰੇ ਜੁਗ ਜੁਗ ਜਾਣ ਜੋੜੀਆਂ।
ਹਾਂ ਮੌਲਾ ਕਰੇ ਜੱਗ ਜੱਗ ਜਾਣ ਜੋੜੀਆਂ।
ਓਏ ਜਾਣ ਮੁੰਡੇ ਦੇ ਨਾਨਕੇ, ਓਏ ਆ ਕਾਲੀ ਪੱਗ ਵਾਲੇ ਦੇ,
ਜਾਣ ਮੁੰਡੇ ਦੇ ਨਾਨਕੇ, ਜਾਣ ਮੁੰਡੇ ਦੇ ਨਾਨਕੇ,
ਆਹ ਮੁੰਡੇ ਦੇ ਬਾਈ, ਆਹ ਮੁੰਡੇ ਦੇ।
ਜਾਣ ਮੁੰਡੇ ਦੇ ਨਾਨਕੇ।
ਪਈਏ ਨਹੀਂ ਦਿੰਦੇ ਜਾਣ ਕੇ।
ਓਏ ਸਾਰਾ ਕੁਛ ਤੈਨੂੰ ਹੀ ਦੇ ਦੇਣ, ਨੰਗ ਹੋ ਜਾਣ, ਐਵੇਂ ਮਰੀ ਜਾਣਾ।
ਇਹਨੂੰ ਹੀ ਦੇ ਸੱਚੀ ਗੱਲ, ਬਸ ਕਰਿਆ ਕਰ।
ਠੀਕ ਹੈ ਯਾਰ, ਬਹੁਤ ਘੈਂਟ ਲੱਗਿਆ ਮਿਲ ਕੇ ਬਾਈ। ਠੀਕ ਹੈ ਬਾਈ, ਔਰ ਤੁਸੀਂ ਵੀ ਨਾਲ ਹੀ ਹੋ ਬਾਈ?
ਠੀਕ ਹੈ। ਆ ਸਾਡਾ ਉਸਤਾਦ ਆ ਬਈ, ਬਾਈ ਜੀ ਸਾਡਾ
ਤੇ ਆਹ ਤਾਂ ਵਜਾ ਕੇ ਤਾਂ ਦਿਖਾ ਦੇ ਫਿਰ। ਆਹ
ਬਾਈ ਜੀ,
ਉਸਤਾਦ।
ਇਹ ਉਸਤਾਦ ਆ ਬਾਈ ਇਹਨਾਂ ਦਾ।
ਬਾਈ ਸਤਿ ਆ ਬਾਈ ਜੀ ਆ।
ਆਹਾ ਹਾ, ਸਾਡਾ ਉਸਤਾਦ
ਆਹ ਉਸਤਾਦ ਆ ਬਾਈ ਤੂੰ।
ਸਰਦਾਰ ਉਸਤਾਦ ਆ ਬਾਈ।
ਹੋਰ ਬਾਈ ਕੀ ਹਾਲ ਨੇ? ਠੀਕ ਠਾਕ ਬਾਈ। ਕੀ ਨਾਮ ਆ, ਕਿੱਥੋਂ ਆ ਬਾਈ?
ਆਪਣਾ ਬਰਜਿੰਦਰਾ ਕਾਲਜ ਫਰੀਦਕੋਟ ਤੋਂ ਬਾਈ, ਤੇ ਨਾਮ ਮੇਰਾ ਬਰਜਿੰਦਰਾ ਕਾਲਜ ਫਰੀਦਕੋਟ।
ਕਿਹੜਾ? ਬਲਜਿੰਦਰਾ, ਬਰਜਿੰਦਰਾ ਕਾਲਜ ਫਰੀਦਕੋਟ ਤੋਂ ਬਾਈ।
ਹਾਂਜੀ ਹਾਂਜੀ।
ਤੁਸੀਂ ਵੀ ਬਾਈ ਸਾਰੇ ਠੀਕ ਆ ਬਾਈ। ਤੇ ਆਹ ਬਾਈ ਹੁਣ ਆਪਾਂ ਨੂੰ ਆਹ ਵਜਾ ਕੇ ਦਿਖਾਊਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ। ਤੇ ਬਾਈ ਜੀ ਦਾ ਚਲੋ ਜੀ।
ਲਓ ਜੀ, ਸਤਿ ਸ੍ਰੀ ਅਕਾਲ ਮਨਜ਼ੂਰ ਕਰਿਓ ਬਾਈ ਦੀ। ਠੀਕ ਆ, ਚੱਕ ਦੇ ਖੜਾ ਮੁੰਡਿਆ, ਤੇ ਤੂੰ ਨੱਚਣਾ ਉਹ ਪਿੱਛੇ।
ਇਹ ਉਹ ਆਇਆ ਤਬਲੀ ਵਜਾ। ਠੀਕ ਹੈ, ਠੀਕ ਹੈ, ਕੀ ਬਾਤ ਹੈ, ਕੀ ਬਾਤ ਹੈ। ਲਓ ਜੀ, ਕੱਲ ਆਪਾਂ ਐਸਡੀ ਕਾਲਜ ਸੀਗੇ ਬਰਨਾਲੇ ਤੇ ਅੱਜ ਆਪਾਂ ਹੈਗੇ ਆ ਬਠਿੰਡੇ ਰਜਿੰਦਰਾ ਕਾਲਜ 'ਚ ਤੇ ਬਹੁਤ ਘੈਂਟ ਇੱਕ ਨੰਬਰ ਪ੍ਰੋਗਰਾਮ ਆ ਤੇ ਅੱਗੇ ਵੀ ਤੁਹਾਨੂੰ ਦਿਖਾਉਣੇ ਆ। ਆਜੋ ਮੁੰਡਿਓ। ਠੀਕ ਹੈ ਬਾਈ, ਓਕੇ।
ਬੈਕਗ੍ਰਾਉਂਡ ਮਿਊਜ਼ਿਕ ਹੀ ਬੜਾ ਘੈਂਟ ਆ।
ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਨਾਟਕ।
ਨੁੱਕੜ ਨਾਟਕ।
ਕੀ ਨੁੱਕੜ ਨਾਟਕ, ਨੁੱਕੜ ਨਾਟਕ। ਗਿਆਨੀ ਦਾ ਬੜਾ ਦਿੱਤਾ ਹੋਇਆ ਫਿਰਦਾ ਨਾ। ਕਿਉਂ ਜਸ਼ਨ?
ਪੂਰਾ ਵਧੀਆ ਪ੍ਰੋਗਰਾਮ ਆ।
ਪੈਂਦੀ ਆ ਤੱਕ?
ਹਾਂ ਹਾਂ, ਪੂਰੀ।
ਠੀਕ ਹੈ। ਕਿਉਂ ਜੇਠੂ ਵਾਲਾ ਸਿਰਾ ਮਾਹੌਲ ਆ।